ਸਸਿਕਾਲ ਸਾਰਿਆਂ ਨੂੰ ਤੁਹਾਡਾ ਆਪਣਾ ਰਾਜਵੜੀ ਧੰਨਵਾਦ ਮਮ ਲਵ ਯੂ एवरीवन ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਆ ਕਾਂਗਰਸ ਪਾਰਟੀ ਦਾ ਬਹੁਤ ਧੰਨਵਾਦ ਰਾਹੁਲ ਗਾਂਧੀ ਜੀ ਮੇਰੇ ਲੀਡਰ ਦਾ ਬਹੁਤ ਧੰਨਵਾਦ ਜੀਨੇ ਮੈਨੂੰ ਇਸ ਕਾਬਿਲ ਸਮਝਿਆ ਆ ਸੌਰੀ ਬਹੁਤ ਸਾਰੀਆਂ ਕਾਲਸ ਆ ਰਹੀਆਂ ਏ ਸੋ ਸਾਰੀ ਫੈਮਿਲੀ ਥੋੜਾ ਧੰਨਵਾਦ ਕਰਨੀ ਛੋੜੀ ਮਾਈ ਡਾਟਰ ਈਕਮ ਅਮਾ ਅਮਨ ਕਮ ਆਨ ਅਮਨ ਬੋਲੋ ਜੀ ਸਤਿ ਸ਼੍ਰੀ ਅਕਾਲ ਜੀ ਸਾਰਾ ਲੁਧਿਆਣਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੀਦਾ ਜਿਨ੍ਹਾਂ ਨੇ ਲਵ ਯੂ ਲੁਧਿਆਣਾ ਲਵ ਯੂ ਅਮਾਨਿੰਦਰ ਸਿੰਘ ਕਮ ਆਨ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਮੇਰੇ ਪਾਪਾ ਨੂੰ ਜਿੱਤਾਇਆ ਉਹ ਵੈਰੀ ਗੁੱਡ ਇੱਕ ਵਾਰੀ ਦੇ ਫਲਾਈ ਕਿੱਸ ਟੂ एवरीवन ਲਵ ਯੂ ਲੁਧਿਆਣਾ ਸੇ ਲਵ ਯੂ ਲੁਧਿਆਣਾ ਚਲੋ ਥੈਂਕ ਯੂ एवरीवन ਬਹੁਤ ਧੰਨਵਾਦ اور ਬਹੁਤ ਮਿਹਰਬਾਨੀ اور স্পেশাল ਥੈਂਕਸ ਟੂ ਵਨ ਮੈਨ ਸਾਰੇ ਲੀਡਰ ਬੈਂਸ ਬ੍ਰਦਰਸ ਘਵਰੋਣਾ ਨਹੀਂ ਕੰਮ ਚੱਲਦਾ ਰਹਿੰਦਾ ਡਾਬਰ ਸਾਹਿਬ ਪਾਂਡੇ ਸਾਹਿਬ ਆਸ਼ੂ ਜੀ ਥੈਂਕ ਯੂ ਸੋ ਸਾਰਿਆਂ ਦਾ ਜਿੰਨੇ ਵੀ ਅਚੀਵਾ ਸਾਹਿਬ ਚੱਠਾ ਸਾਹਿਬ